ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਬਰਾੜ ਬੁਟੀਕ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਹਰ ਰੋਜ਼ ਦੀ ਤਰ੍ਹਾਂ ਅੱਜ ਫੇਰ ਆਪਾਂ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ ਜੀ। ਵੀਡੀਓ ਦੇ ਦੇਖਣ ਲਈ ਐਂਡ ਤੱਕ ਜ਼ਰੂਰ ਬਣੇ ਰਿਹਾ ਕਰੋ, ਲਾਈਕ ਕਮੈਂਟ ਕਰਨਾ ਨਾ ਭੁੱਲਿਆ ਕਰੋ, ਠੀਕ ਹੈ ਜੀ। ਅੱਜ ਆਪਣੇ ਕੋਲੇ ਜੋ ਵੀਡੀਓ ਸੌਫਟ ਕਾਟਨ ਦਾ ਕੱਪੜਾ ਜੀ ਆਪਣੇ ਕੋਲੇ, ਮੈਂ ਹਰ ਵੀਡੀਓ ਦੇ ਵਿੱਚ ਪਹਿਲਾਂ ਹੀ ਤੁਹਾਨੂੰ ਦੱਸ ਦਿੰਦੀ ਹਾਂ, ਕੱਪੜੇ ਦੀਆਂ ਕੰਨੀਆਂ ਉਤਾਰ ਲਿਆ ਕਰੋ, ਕਾਟਨ ਆ ਜੋ ਉਹਨੂੰ ਪਾਣੀ ਦੇ ਵਿੱਚ ਡਰਿਪ ਕਰ ਲਿਆ ਕਰੋ ਤੇ ਚੰਗੀ ਤਰ੍ਹਾਂ ਧੋ ਕੇ ਫਿਰ ਉਹਦੀ ਕਟਿੰਗ ਕਰਿਆ ਕਰੋ। ਜੋ ਸ਼ਰਿੰਕੇਜ ਹੁੰਦੀ ਹੈ ਉਹ ਹੋ ਜਾਂਦੀ ਹੈ, ਜਾਂ ਤੁਸੀਂ ਆਪ ਖੁਦ ਕਰ ਲਿਆ ਕਰੋ ਜਾਂ ਕਸਟਮਰ ਨੂੰ ਕਹਿ ਦਿਆ ਕਰੋ, ਠੀਕ ਹੈ ਜੀ। ਇਹ ਹੁਣ ਆਪਣਾ ਕੱਪੜਾ ਜੋ ਵਾਸ਼ ਹੋਇਆ ਵਾ ਚੰਗੀ ਤਰ੍ਹਾਂ ਜੀ, ਹੁਣ ਆਪਾਂ ਇਹਦੀ ਸਿਰਫ ਕਟਿੰਗ ਕਰਨੀ ਹੈ। ਚਰਖੀ ਵਗੈਰਾ ਆਪਾਂ ਕੱਪੜਾ ਕਟਿੰਗ ਕਰਨ ਤੋਂ ਪਹਿਲਾਂ ਹੀ ਚੈੱਕ ਕਰ ਲਿਆ ਕਰੋ, ਉਹ ਆਪਾਂ ਕਰ ਚੁੱਕੇ ਹਾਂ, ਠੀਕ ਹੈ ਜੀ। ਸਭ ਤੋਂ ਪਹਿਲਾਂ ਮੈਂ ਇਹਨਾਂ ਦਾ ਤੁਹਾਨੂੰ ਨਾਪ ਮੈਂਸ਼ਨ ਕਰ ਦਿੰਦੀ ਹਾਂ ਕੀ ਨਾਪ ਦੀ ਵੀਡੀਓ ਆ, ਠੀਕ ਹੈ ਜੀ। ਇਹਨਾਂ ਦੇ ਕਮੀਜ਼ ਦੀ ਲੰਬਾਈ ਹੈ ਜੀ ਬਿਆਲੀ ਇੰਚ ਤਿਆਰ ਆ, ਘੇਰ ਅਠਾਰਾਂ ਇੰਚ ਤਿਆਰ ਆ ਜੀ, ਛਾਤੀ ਅਠਾਰਾਂ ਇੰਚ ਆ ਤੇ ਕਮਰ ਸਾਢੇ ਚੌਦਾਂ ਇੰਚ ਆ ਤੇ ਹਿੱਪ ਇਹਨਾਂ ਦੀ ਅਠਾਰਾਂ ਇੰਚ ਆ, ਠੀਕ ਹੈ ਜੀ। ਤੇ ਕਮੀਜ਼ ਦਾ ਜੋ ਘੇਰ ਹੈਗਾ ਜੀ ਉਹ ਵੀ ਅਠਾਰਾਂ ਇੰਚ ਆ, ਠੀਕ ਹੈ ਜੀ। ਵੀਡੀਓ ਪੂਰੀ ਦੇਖਣ ਲਈ ਐਂਡ ਤੱਕ ਜ਼ਰੂਰ ਬਣੇ ਰਹੋ, ਲਾਈਕ ਕਮੈਂਟ ਕਰਨਾ ਨਾ ਭੁੱਲਿਓ। ਆ ਜਾਓ ਜੀ, ਆਪਾਂ ਹੁਣ ਤੁਹਾਨੂੰ ਦੱਸਦੇ ਹਾਂ ਵੀਡੀਓ ਕਿਵੇਂ ਆ, ਠੀਕ ਹੈ ਜੀ। ਆ ਲਓ ਜੀ, ਆਪਣੇ ਕੋਲ ਸੌਫਟ ਕਾਟਨ ਦਾ ਕੱਪੜਾ ਜੀ, ਬਲੈਕ ਕਲਰ ਦਾ, ਠੀਕ ਹੈ ਜੀ। ਫਲਾਵਰਸ ਵਗੈਰਾ ਆਪਾਂ ਚੈੱਕ ਕਰ ਲਿਆ, ਕੋਈ ਚੱਕਰ ਨਹੀਂ, ਦੋਨਾਂ ਸਾਈਡਾਂ ਨੂੰ ਫਲਾਵਰਸ ਆ ਰਹੇ ਆ, ਠੀਕ ਹੈ ਜੀ। ਉੱਪਰ ਵੀ ਜਾ ਰਹੇ ਆ, ਨੀਚੇ ਵੀ ਜਾ ਰਹੇ ਆ, ਉੱਧਰ ਵੀ ਇੱਧਰ ਵੀ, ਠੀਕ ਹੈ, ਕੋਈ ਚੱਕਰ ਨਹੀਂ ਇਹਦਾ। ਪਹਿਲਾਂ ਇਹਨੂੰ ਪਣੇ ਲੋਟ ਹੀ ਦੇਖ ਲਓ ਜੇ ਇਹਦੀ ਘੇਰਾ, ਕਿਉਂਕਿ ਆਪਣੇ ਘੱਟ ਹੈਗਾ, ਅਠਾਰਾਂ ਇੰਚ ਹੀ ਆ, ਤਾਂ ਜੇ ਇੱਦਾਂ ਪੂਰਾ ਹੁੰਦਾ ਤਾਂ ਇੱਦਾਂ ਕਟਿੰਗ ਕਰ ਲਿਓ, ਵੈਸੇ ਨਹੀਂ ਆਉਣਾ ਆਪਾਂ ਨੂੰ ਡਬਲ ਫੋਲਡਿੰਗ ਕਰਕੇ ਹੀ ਘੇਰਾ ਉਤਾਰਨਾ ਪੈਣਾ, ਠੀਕ ਹੈ। ਉਹ ਆਪਾਂ ਦੇਖਦੇ ਹਾਂ, ਇੱਕ ਵਾਰ ਚੈੱਕ ਜ਼ਰੂਰ ਕਰ ਲੈਂਦੇ ਹਾਂ ਤਾਂ ਕਿ ਆਪਾਂ ਨੂੰ ਭੁਲੇਖਾ ਨਾ ਰਵੇ ਇਸ ਚੀਜ਼ ਦਾ, ਠੀਕ ਹੈ ਜੀ। ਵੈਸੇ ਘੱਟ ਹੀ ਹੋਊਗਾ ਇਹ ਕੱਪੜਾ, ਪੂਰਾ ਨਹੀਂ ਆਉਣਾ। ਆਹ ਦੇਖੋ ਜੀ, ਇਹਨਾਂ ਦਾ ਘੇਰ ਇੱਥੇ ਵੀਹ ਇੰਚ ਆ ਜੀ, ਅਠਾਰਾਂ ਆਪਾਂ ਨੂੰ ਚਾਹੀਦਾ, ਇੰਚ ਇੰਚ ਹੀ ਆ। ਮੈਂ ਜੋ ਮਾਰਜਨ ਰੱਖਦੀ ਹੁੰਦੀ ਆ ਹਨਾ, ਜਿੰਨਾ ਘੇਰ ਤਿਆਰ ਹੋਵੇ ਉਸ ਤੋਂ ਤਿੰਨ ਇੰਚ ਐਕਸਟਰਾ ਰੱਖਿਆ ਜਾਂਦਾ ਬਿਨਾਂ ਪਾਈਪਿੰਗ ਤੋਂ। ਇਹਦੇ ਪਾਈਪਿੰਗ ਵਗੈਰਾ ਕੁਛ ਨਹੀਂ ਲਾਉਣੀ, ਬਿਨਾਂ ਅਠਾਰਾਂ ਇੰਚ ਤਾਂ ਘੇਰ ਹੀ ਤਿਆਰ ਹੈ, ਵੀਹ ਹੀ ਆ, ਠੀਕ ਹੈ। ਦੋ ਇੰਚ ਘੱਟ ਹੈਗਾ, ਇੱਕ ਇੰਚ ਘੱਟ ਹੈਗਾ, ਆਪਾਂ ਡਬਲ ਫੋਲਡਿੰਗ ਹੀ ਕਰਾਂਗੇ। ਹੁਣ ਇਹਨਾਂ ਦੀ ਬਿਆਲੀ ਤਿਆਰ ਆ ਜੀ, ਲੈਂਥ ਆ ਜੋ ਬਿਆਲੀ ਆ। ਉਸ ਤੋਂ ਬਾਅਦ ਤੁਸੀਂ ਤਿੰਨ ਇੰਚ ਤਰਪਾਈ ਦਾ ਲਾਉਂਗੇ ਐਕਸਟਰਾ, ਠੀਕ ਹੈ ਜੀ। ਆ ਲਓ ਜੀ, ਇਸ ਤਰ੍ਹਾਂ ਦੀ ਫੋਲਡਿੰਗ ਕਰ ਲਿਓ ਡਬਲ, ਪਹਿਲਾਂ ਮਾਰਕਿੰਗ ਕਰ ਲਓ। ਹਰ ਵੀਡੀਓ 'ਚ ਮੈਂ ਦੱਸਦੀ ਹੀ ਹੁੰਦੀ ਹਾਂ ਤੁਹਾਨੂੰ ਵੀ ਕਿਸ ਤਰ੍ਹਾਂ ਆਪਾਂ ਘੇਰਾ ਉਤਾਰਦੇ, ਕਿਸ ਤਰ੍ਹਾਂ ਲੰਬਾਈ ਉਤਾਰਦੇ ਹਾਂ, ਠੀਕ ਹੈ ਜੀ। ਬਿਆਲੀ ਇੰਚ ਆ, ਪੰਤਾਲੀ ਇੰਚ ਦੀ ਲੰਬਾਈ ਉਤਾਰੋਗੇ ਤੁਸੀਂ, ਇਸ ਤਰ੍ਹਾਂ ਇੰਚੀ ਟੇਪ ਨੂੰ ਰੱਖੋਗੇ, ਆ ਦੇਖੋ ਜੀ ਇਸ ਤਰ੍ਹਾਂ, ਕੰਨੀ ਤੋਂ ਰੱਖਦੇ ਹੋਏ ਇੱਥੋਂ ਜੀ, ਠੀਕ ਹੈ, ਪੰਤਾਲੀ ਇੰਚ। ਆ ਵਲ ਵਗੈਰਾ ਦਾ ਕੋਈ ਚੱਕਰ ਨਹੀਂ, ਕਿਉਂਕਿ ਜੀ ਆਪਾਂ ਚੰਗੀ ਤਰ੍ਹਾਂ ਕੱਪੜਾ ਵਿਛਾਉਣਾ, ਘੇਰਾ ਲੈਂਥ ਹੀ ਲਾਉਣਾ, ਮਾਰਕਿੰਗ ਕਰਨੀ ਆ। ਪੰਤਾਲੀ ਇੰਚ ਐਸਟੀਮੇਟ, ਠੀਕ ਹੈ ਜੀ। ਹੁਣ ਇਹਦੀ ਡਬਲ ਫੋਲਡਿੰਗ ਕਰਾਂਗੇ, ਡਬਲ ਫੋਲਡਿੰਗ ਕਰਕੇ ਫਿਰ ਕੱਪੜਾ ਉਤਰੂਗਾ। ਆ ਲਓ ਜੀ, ਆਪਾਂ ਜਿੱਥੋਂ ਮਾਰਕਿੰਗ ਕੀਤੀ ਆ, ਦੇਖੋ ਇੱਥੋਂ ਮਾਰਕਿੰਗ ਹੋ ਗਈ, ਮਾਰਕਿੰਗ ਤੋਂ ਫੜੋਗੇ ਇਸ ਤਰ੍ਹਾਂ, ਇਸ ਤਰ੍ਹਾਂ ਕੱਪੜਾ ਡਬਲ ਫੋਲਡਿੰਗ ਹੋ ਜਾਊਗਾ ਇਸ ਤਰ੍ਹਾਂ, ਠੀਕ ਹੈ ਜੀ। ਡਬਲ ਫੋਲਡਿੰਗ ਕਰਕੇ ਚੰਗੀ ਤਰ੍ਹਾਂ ਵਿਛਾ ਲਿਓ, ਵਲ ਵਗੈਰਾ ਕੱਢ ਲਿਓ, ਫਿਰ ਹੀ ਉਹ ਕਰਿਓ ਕਟਿੰਗ ਧਿਆਨ ਨਾਲ, ਠੀਕ ਹੈ, ਇਸ ਤਰ੍ਹਾਂ। ਤਹਿਆਂ ਚੈੱਕ ਕਰ ਲਿਓ ਜੀ ਚੰਗੀ ਤਰ੍ਹਾਂ, ਠੀਕ ਹੈ ਜੀ, ਇਸ ਤਰ੍ਹਾਂ। ਵੈਸੇ ਆਪਾਂ ਘੇਰਾ ਉਤਾਰਨ ਦੀਆਂ ਬਹੁਤ ਸਾਰੀਆਂ ਵੀਡੀਓ ਤੁਹਾਨੂੰ ਦੇ ਚੁੱਕੇ ਹਾਂ, ਪਰ ਫਿਰ ਵੀ ਨਹੀਂ ਤਾਂ ਕਮੈਂਟ ਆ ਜਾਂਦਾ ਤੁਹਾਡਾ ਜੀ, ਦੀਦੀ ਤੁਸੀਂ ਘੇਰਾ ਨਹੀਂ ਉਤਾਰਨਾ ਦੱਸਿਆ ਵੀ ਕਿਸ ਤਰ੍ਹਾਂ। ਆਪਾਂ ਫਿਰ ਫੁੱਲ ਵੀਡੀਓ ਹੀ ਦੇ ਦਿੰਦੇ ਹਾਂ ਤੁਹਾਨੂੰ ਕਮੀਜ਼ ਦੀ, ਠੀਕ ਹੈ ਜੀ। ਇਸ ਤਰ੍ਹਾਂ ਚੰਗੀ ਤਰ੍ਹਾਂ ਵਲ ਕੱਢ ਲਿਓ, ਕੋਈ ਵੀ ਵਲ ਨਾ ਹੋਵੇ ਤਾਂ ਤੁਹਾਡੇ ਨਹੀਂ ਘੇਰ ਉੱਚਾ ਨੀਵਾਂ ਹੋ ਜਾਊਗਾ, ਬੈਕ ਦਾ ਪੱਲਾ ਉੱਚਾ, ਫਰੰਟ ਦਾ ਨੀਵਾਂ, ਹੈ ਨਾ, ਉਹ ਚੀਜ਼ ਹੋ ਜਾਂਦੀ ਹੈ। ਇਸ ਤਰ੍ਹਾਂ ਵਾਲ ਕੱਢ ਲਿਆ ਕਰੋ ਚੰਗੀ ਤਰ੍ਹਾਂ, ਠੀਕ ਹੈ। ਉਸ ਤੋਂ ਬਾਅਦ ਫਿਰ ਮਿਣਤੀ ਮਾਰੋਗੇ ਤੁਸੀਂ ਇਸ ਤਰ੍ਹਾਂ। ਬਿਆਲੀ ਤਿਆਰ ਆ, ਪੰਤਾਲੀ ਦੀ ਕਟਿੰਗ ਕਰਨੀ ਆ, ਠੀਕ ਹੈ ਜੀ। ਪੰਤਾਲੀ ਦੀ ਕਟਿੰਗ ਕਰੋਗੇ, ਅੱਧੀ ਕੁ ਇੰਚੀ ਦਾ ਫਰਕ ਹੈ ਜੀ, ਠੀਕ ਹੈ। ਉਸ ਤੋਂ ਆਪਾਂ ਹੋਰ ਕੱਪੜਾ ਫੋਲਡਿੰਗ ਕਰ ਦਿੰਦੇ ਇੱਧਰ, ਕੋਈ ਗੱਲ ਨਹੀਂ, ਇਸ ਤਰ੍ਹਾਂ, ਠੀਕ ਹੈ। ਵੱਧ ਹੋਊਗਾ ਤਾਂ ਜੀ ਕੱਪੜਾ ਥੋੜ੍ਹਾ ਘਣਾ ਕਈ ਵਾਰ ਵੱਧ ਵੀ ਕੱਟੀ ਜਾਂਦੀ ਹੈ ਨਾ ਲੰਬਾਈ, ਉਹ ਤਾਂ ਫੋਲਡਿੰਗ ਦੇ ਵਿੱਚ ਸੈੱਟ ਆ ਜਾਂਦੀ ਹੈ ਭੈਣੋ, ਪਰ ਜੇ ਆਪਾਂ ਲੰਬਾਈ ਘੱਟ ਉਤਾਰ ਲਈ ਉਹ ਕਿਸੇ ਵੀ ਲੋਟ ਸੈਟਿੰਗ ਨਹੀਂ ਆਊਗੀ। ਆਹ ਤਾਂ ਜਾਊਗੀ ਉਹ ਵੀ, ਪਰ ਆਪਾਂ ਨੂੰ ਡਿਜ਼ਾਈਨਿੰਗ ਕਰਨੀ ਪਊਗੀ, ਹੈ ਨਾ, ਅਤੇ ਜੇ ਆਪਣੇ ਕੋਲ ਟਾਈਮ ਹੀ ਥੋੜ੍ਹਾ ਹੋਊਗਾ ਤਾਂ ਫਿਰ ਕੱਪੜਾ ਸੈੱਟ ਨਹੀਂ ਕਰ ਸਕਾਂਗੇ। ਡਿਜ਼ਾਈਨਿੰਗ ਬਹੁਤ ਡਿਜ਼ਾਈਨਿੰਗ ਟਾਈਮ ਲੈ ਜਾਂਦੀ ਹੈ, ਠੀਕ ਹੈ ਜੀ। ਲੈਂਥ ਵਧਾਉਣ ਲਈ ਆਪਾਂ ਨੂੰ ਪੈਂਡਲ ਪਾਉਣੇ ਪੈ, ਆਹ ਨੈੱਟ ਵਾਲੀ ਜਾਲੀ ਨਾਲ ਲੈਂਥ ਵਧੂਗੀ, ਹੋਰ ਤਾਂ ਕਿਸੇ ਤਰੀਕੇ ਨਾਲ ਵਧਣੀ ਨਹੀਂ ਫਿਰ, ਠੀਕ ਹੈ, ਇਸ ਤਰ੍ਹਾਂ। ਇਹਨੂੰ ਚੰਗੀ ਤਰ੍ਹਾਂ ਵਿਛਾ ਲਈਏ ਜੀ ਆਪਾਂ, ਫਿਰ ਤੁਹਾਨੂੰ ਮਿਲਦੇ ਨੇ, ਵੀਡੀਓ ਬਹੁਤ ਜ਼ਿਆਦਾ ਲੰਬੀ ਹੋ ਜਾਂਦੀ ਹੈ, ਠੀਕ ਹੈ ਜੀ। ਹਾਂਜੀ, ਆਹ ਦੇਖੋ ਆਪਾਂ ਹਨਾ ਲੰਬਾਈ ਦੀ ਮਾਰਕਿੰਗ ਵੀ ਕਰ ਲਿਆ, ਤੁਹਾਨੂੰ ਦਿਸ ਰਹੀ ਹੋਊਗੀ ਪਿੰਕ ਕਲਰ ਨਾਲ ਮਾਰਕਿੰਗ ਕੀਤੀ ਹੋਈ ਆ। ਪੰਤਾਲੀ ਇੰਚ ਇਹਨਾਂ ਦੀ ਲੈਂਥ ਦੀ ਮਾਰਕਿੰਗ ਕੀਤੀ ਆ ਤੇ ਇੱਕੀ ਇੰਚ ਘੇਰ ਦੀ ਆਹ ਮਾਰਕਿੰਗ ਕੀਤੀ ਹੋਈ ਹੈ, ਠੀਕ ਹੈ ਜੀ। ਜੋ ਜੋ ਮਾਰਕਿੰਗ ਕੀਤੀ ਹੋਈ ਹੈ ਡਬਲ ਫੋਲਡਿੰਗ ਕਰਕੇ ਹੁਣ ਆਪਾਂ ਉਹਨੂੰ ਉਤਾਰ ਲਈਏ, ਕਟਿੰਗ ਕਰਕੇ ਫਿਰ ਤੁਹਾਨੂੰ ਮਿਲਦੇ ਹਾਂ।
ਹਾਂਜੀ, ਆਪਾਂ ਪੱਲੇ ਕਟਿੰਗ ਕਰ ਲਈ ਹੈ ਨਾ, ਤੁਹਾਨੂੰ ਦੱਸਤਾ ਸੀ ਮੈਂ, ਬਸ ਮਾਰਕਿੰਗ ਦੇ ਉੱਪਰ ਉੱਪਰ ਕਟਿੰਗ ਕੀਤੀ ਆ। ਹੁਣ ਤੁਸੀਂ ਕੀ ਕਰੋਗੇ, ਇਹਨਾਂ ਦੇ ਫਲਾਵਰਸ ਵਗੈਰਾ ਦਾ ਕੋਈ ਚੱਕਰ ਨਹੀਂ, ਕੋਈ ਉੱਪਰ ਜਾ ਰਿਹਾ, ਕੋਈ ਨੀਚੇ, ਕੋਈ ਪਾਸੇ ਤੇ, ਹੈ ਨਾ। ਤੇ ਹੁਣ ਇਹਨਾਂ ਪੱਲਿਆਂ ਦੀ ਉਸੇ ਤਰ੍ਹਾਂ ਆਪਾਂ ਭੈਣੋ ਫੋਲਡਿੰਗ ਕਰ ਲਾਂਗੇ, ਇਸ ਤਰ੍ਹਾਂ, ਇਸੇ ਤਰ੍ਹਾਂ, ਠੀਕ ਹੈ ਜੀ। ਇਹਦੇ ਵਿੱਚ ਆਪਾਂ ਪੱਲਾ ਵੱਡਾ ਛੋਟਾ ਨਹੀਂ ਕੱਟਿਆ ਜੀ, ਕਿਉਂਕਿ ਇਹਨਾਂ ਦੀ ਜੋ ਛਾਤੀ ਆ ਸਤਾਰਾਂ ਇੰਚ ਆ, ਕੋਈ ਚੱਕਰ ਨਹੀਂ, ਘੱਟ ਹੀ ਉਹ ਹੋਊਗਾ। ਤੇ ਜੇ ਇਹਨਾਂ ਦੀ ਕਮਰ ਜਾਂ ਹਿੱਪ ਨੀਚੋਂ ਹਨਾ ਵੱਧ ਹੁੰਦੀ ਛਾਤੀ ਤੋਂ, ਫਿਰ ਆਪਾਂ ਪੱਲਾ ਵੱਡਾ ਹੀ ਕੱਟਣਾ ਸੀਗਾ। ਤਾਂ ਹੁਣ ਦੋਨੇ ਪੱਲੇ ਇੱਕੋ ਜਿਹੇ ਕੱਟੇ ਆ, ਪਲੇਟਾਂ ਦੇ ਫਾਰਮ ਮਾਰਕਿੰਗ ਵੀ ਇੱਕੇ ਲਾਗਤ ਹੀ ਲੱਗ ਜਾਊਗੀ ਤੇ ਜਿਹੜੀ ਕਟਿੰਗ ਆ ਉਹ ਵੀ ਹੋ ਜੂਗੀ, ਠੀਕ ਹੈ ਜੀ। ਇਸ ਤਰ੍ਹਾਂ ਚੰਗੀ ਤਰ੍ਹਾਂ ਬਸ ਵਾਲ ਕੱਢ ਲਿਆ ਕਰੋ, ਵਾਲ ਕੱਢ ਕੇ ਚੰਗੀ ਤਰ੍ਹਾਂ ਵਿਛਾ ਲਿਓ ਇਹਨੂੰ। ਫਿਰ ਇਹਦੇ ਉੱਪਰ ਦੂਸਰਾ ਕੱਪੜਾ ਉਸੇ ਤਰ੍ਹਾਂ ਸੇਮ। ਆਪਣੀਆਂ ਬਹੁਤ ਸਾਰੀਆਂ ਵੀਡੀਓ ਤੁਹਾਡੇ ਕੋਲ ਆਈਆਂ ਹੋਈਆਂ, ਉਹਨਾਂ ਤੇ ਚੈੱਕ ਕਰ ਲਿਓ ਤੁਸੀਂ, ਠੀਕ ਹੈ ਜੀ। ਬਸ ਇਹ ਨਾਪ ਦੇ ਰਿਕਾਰਡਿੰਗ ਭੈਣੇ ਅਲੱਗ-ਅਲੱਗ ਆਪਾਂ ਵੀਡੀਓ ਦੇਈ ਜਾਂਦੇ ਹਾਂ, ਠੀਕ ਹੈ ਜੀ, ਕਿਉਂਕਿ ਜੋ ਨਾਪ ਦੇ ਰਿਕਾਰਡਿੰਗ ਵੀਡੀਓ ਹੁੰਦੀਆਂ ਉਹਨਾਂ 'ਚ ਥੋੜ੍ਹਾ ਘਣਾ ਇੰਚ, ਅੱਧੀ ਇੰਚ ਦੀ ਕਾਟਾਂ ਦਾ ਫਰਕ ਪੈਂਦਾ ਜੀ, ਪਰ ਇਹ ਇੱਕ ਚੀਜ਼ਾਂ ਦਾ ਪਤਾ ਉਹਨਾਂ ਨੂੰ ਲੱਗਦਾ ਜਿਨ੍ਹਾਂ ਦਾ ਕੰਮ ਆ ਸਿਲਾਈ ਦਾ, ਠੀਕ ਹੈ ਜੀ। ਸਿੱਖਣਾ ਚਾਹੁੰਦੇ ਆ ਉਹਨਾਂ ਨੂੰ ਪਤਾ ਲੱਗ ਜਾਂਦਾ ਵੀ ਕਿਹੜੀ ਚੀਜ਼ ਕਿੱਥੇ ਘੱਟ ਵੱਧ ਆ, ਕਿਵੇਂ ਆ। ਆ ਲਓ ਜੀ, ਚੰਗੀ ਤਰ੍ਹਾਂ ਫੋਲਡਿੰਗ ਕਰਦੇ ਹੋਏ ਕੱਪੜੇ ਵਿਛਾ ਲਿਓ ਸਮਾਰ ਕੇ, ਠੀਕ ਹੈ ਜੀ। ਇਸ ਤਰ੍ਹਾਂ, ਇਸੇ ਤਰ੍ਹਾਂ ਵਿਛਾ ਲਿਓ, ਠੀਕ ਹੈ ਜੀ। ਓਕੇ ਹੋ ਗਿਆ ਹੁਣ ਆਪਣੇ, ਕੋਈ ਵਾਲ ਵਗੈਰਾ ਕੁਛ ਨਹੀਂ, ਪਰਫੈਕਟ ਕਟਿੰਗ ਹੋਊਗੀ, ਪਰਫੈਕਟ ਸਟਿਚਿੰਗ ਹੋਊਗੀ ਇਹਦੀ, ਠੀਕ ਹੈ। ਧਿਆਨ ਨਾਲ ਦੇਖਿਓ ਹੁਣ ਤੁਸੀਂ, ਮੈਂ ਤੁਹਾਨੂੰ ਦੱਸਦੀ ਹਾਂ। ਆ ਲਓ ਜੀ, ਤਾਂ ਫੋਲਡਿੰਗ ਕਰ ਦੇਣੀ ਆ, ਬਸ ਆਪਾਂ ਘੇਰ ਦੇ ਹਿਸਾਬ ਨਾਲ ਕਟਿੰਗ ਕਰ ਦੇਣੀ ਆ, ਠੀਕ ਹੈ। ਹੁਣ ਇਹਨਾਂ ਦਾ ਜੋ ਤੀਰਾ ਜੀ, ਤੀਰਾ ਭੈਣ ਦੇ ਬਾਰਾਂ ਇੰਚ ਹੈ ਇਸ ਦੇ, ਠੀਕ ਹੈ, ਬਾਰਾਂ ਇੰਚ ਤੇ ਕਰਦੇ ਆਪਾਂ। ਦੋਨੇ ਪੱਲੇ ਇੱਕੋ ਜਿਹੇ ਆ ਵੀਰੇ ਇਹਦੇ, ਵੱਧ ਘੱਟ ਨਹੀਂ ਗੇ, ਕਿਉਂਕਿ ਛਾਤੀ ਤੋਂ ਕਮੀਜ਼ ਘੱਟ ਆ, ਕਮਰ ਵੀ ਠੀਕ ਘੱਟ ਹੀ ਆ ਤੇ ਹਿੱਪ ਵੀ ਠੀਕ ਹੀ ਆ, ਕੋਈ ਚੱਕਰ ਨਹੀਂ, ਇਹਦੇ 'ਚ ਚੱਲ ਜੂਗਾ। ਬਾਰਾਂ ਛੇ ਇੰਚ, ਠੀਕ ਹੈ। ਇੱਥੋਂ ਸੱਤ ਇੰਚ, ਓਕੇ। ਇੱਥੋਂ ਅੱਧਾ ਇੰਚ ਆਪਾਂ ਘੱਟ ਪਾਉਂਦੇ ਹੁੰਦੇ ਆ, ਐਟੋਮੈਟਿਕਲੀ ਜਿਹੜੀ ਕਾਟ ਨਿਕਲ ਆਉਂਦੀ ਆ। ਆ ਦੇਖੋ ਜੀ, ਇਸ ਤਰ੍ਹਾਂ ਮਿਲਾ ਦੋਗੇ, ਤਿਰਸਮੀ ਸਿਲਾਈ ਲੱਗਦੀ ਹੈ ਨਾ, ਮਾਰਕਿੰਗ ਕੀਤੀ ਹੋਈ, ਐਟੋਮੈਟਿਕਲੀ ਪਤਾ ਲੱਗਦਾ, ਠੀਕ ਹੈ। ਹੁਣ ਆਪਾਂ ਜਿਹੜੀ ਇਹਦੇ 'ਚ ਕਾਟ ਪਾਉਣੀ ਆ ਇੰਚ ਦੀ, ਬੈਕ ਦੀ ਕਾਟ ਦੋ ਇੰਚ ਤੇ ਹੋ ਗਈ ਜੀ। ਇੱਥੋਂ ਮਾਰਕਿੰਗ ਕਰ ਦੇਣੀ ਆ, ਸਵਾ ਦੋ, ਢਾਈ ਤੇ ਤਿਆਰ ਹੋ ਜਾਊਗਾ। ਠੀਕ ਹੈ ਜੀ। ਹੁਣ ਇਹਨਾਂ ਦੀ ਜਿਹੜੀ ਸਪੇਸ ਸਿਲਾਈ ਆ ਉਹ ਹੈਗੀ ਆ ਜੀ, ਸਪੇਸ ਸਿਲਾਈ ਹੈਗੀ ਆ ਪੰਦਰਾਂ ਇੰਚ ਤਿਆਰ ਆ ਜੀ। ਸੋਲਾਂ ਦੀ ਕਟਿੰਗ ਕੀਤੀ ਜਾਊਗੀ, ਸੋਲਾਂ ਦੀ ਮਾਰਕਿੰਗ, ਸੌਰੀ ਕਟਿੰਗ ਕਹੀ ਜਾਂਦੀ, ਮਾਰਕਿੰਗ ਕਰਨੀ ਆਪਾਂ ਸੋਲਾਂ ਦੀ। ਪੰਦਰਾਂ ਤਿਆਰ ਆ, ਅੱਧੀ ਇੰਚ ਮੋਢੇ ਦੀ ਸਿਲਾਈ ਚ ਆਊਗਾ, ਠੀਕ ਹੈ। ਤੇ ਹੁਣ ਇਹਨਾਂ ਦੀ ਹਿੱਪ ਹੈਗੀ ਆ ਜੀ ਸਤਾਰਾਂ, ਸਾਢੇ ਸਤਾਰਾਂ, ਸਤਾਰਾਂ, ਠੀਕ ਹੈ ਜੀ। ਕਮਰ ਇਹਨਾਂ ਦੀ ਹੈਗੀ ਆ ਚੌਦਾਂ ਤੇ ਅੱਧਾ ਇੰਚ ਪਲੇਟਾਂ ਦਾ ਮਾਰਜਨ ਰੱਖਾਂਗੇ, ਸੱਤ ਸੱਤ ਚੌਦਾਂ, ਸਾਢੇ ਸੱਤ ਪੰਦਰਾਂ, ਸਾਢੇ ਸੱਤ ਤੇ ਮਾਰਕਿੰਗ ਹੋਊਗੀ। ਇਹਨਾਂ ਦੀ ਹੈਗੀ ਆ ਸਤਾਰਾਂ, ਅੱਠ ਅੱਠ ਸੋਲਾਂ, ਸਾਢੇ ਅੱਠ, ਠੀਕ ਹੈ। ਅੱਧਾ ਇੰਚ ਪਲੇਟਾਂ ਦਾ ਮਾਰਜਨ ਰੱਖਦੇ ਹੋਏ ਮਾਰਕਿੰਗ ਕਰਿਓ ਇਹ ਵਾਲੀ। ਆ ਲਓ ਜੀ, ਇਸ ਤਰ੍ਹਾਂ ਮਿਲਾ ਦੋਗੇ। ਹੁਣ ਇਹਨਾਂ ਦੇ ਭੈਣ ਦੇ ਪਲੇਟ ਆ ਜੋ ਬਾਰਾਂ ਇੰਚ, ਸਾਢੇ ਗਿਆਰਾਂ ਇੰਚ ਤੇ ਆ ਜੀ, ਸਾਢੇ ਦਸ ਤੇ ਤਿਆਰ ਆ, ਸਾਢੇ ਗਿਆਰਾਂ ਤੇ ਮਾਰਕਿੰਗ ਹੋਊਗੀ ਇਹਨਾਂ ਦੀ। ਤੇ ਇੱਥੋਂ ਜਿਹੜੀ ਸਪੇਸ ਆ ਉਹ ਆਪਾਂ ਇਹਨਾਂ ਦੇ ਤਿੰਨ ਇੰਚ ਹੀ ਰੱਖਾਂਗੇ, ਤਿੰਨ ਇੰਚ, ਠੀਕ ਹੈ ਜੀ। ਲੰਬਾਈ ਛੇ ਇੰਚ, ਓਕੇ ਜੀ। ਉਸ ਤੋਂ ਬਾਅਦ ਫੇਰ ਨਾਪ ਲਿਓ, ਓਕੇ ਹੋ ਗਿਆ ਜੀ। ਹੁਣ ਇਹਨਾਂ ਨੂੰ ਮਿਲਾ ਦਿਓ ਆਪਸ ਵਿੱਚ। ਆ ਲਓ ਜੀ। ਹੁਣ ਇਹਨਾਂ ਦਾ ਆਹ ਵਾਲੀ ਜੋ ਹੈਗਾ ਗਾ ਸਵਾ ਕੁ ਦੋ ਤੇ ਆ, ਇਸ ਤਰ੍ਹਾਂ ਵੀ ਸਵਾ ਦੋ ਤੇ ਮਾਰਕਿੰਗ ਕਰ ਲੈਣੀ ਆ। ਫਿਰ ਆਹ ਜਿਹੜੀ ਸਪੇਸ ਸਿਲਾਈ ਇੱਥੋਂ ਲਾਉਣੀ ਆ ਸਾਢੇ ਛੇ ਤੇ, ਇਹਨੂੰ ਮਿਲਾ ਦੇਣਾ, ਠੀਕ ਹੈ ਜੀ। ਹੁਣ ਇੱਥੋਂ ਸਾਢੇ ਛੇ ਇੰਚ ਹੁੰਦੀ ਆ, ਠੀਕ ਹੈ ਜੀ, ਇੱਥੇ ਆਊਗੀ। ਓਕੇ ਹੋ ਗਿਆ ਜੀ। ਹੁਣ ਸਭ ਤੋਂ ਪਹਿਲਾਂ ਕਟਿੰਗ ਹੋਊਗੀ, ਕਟਿੰਗ ਤੋਂ ਬਾਅਦ ਦੂਸਰੇ ਪਾਸੇ ਆਪਾਂ ਪਲੇਟਾਂ ਦੀ ਮਾਰਕਿੰਗ ਪਹੁੰਚਦੀ ਕਰ ਦਾਂਗੇ, ਠੀਕ ਹੈ ਜੀ। ਆ ਲਓ ਜੀ, ਇਸ ਤਰ੍ਹਾਂ ਚਾਰੇ ਪੱਲੇ ਚੱਕੋਗੇ, ਚਾਰੇ ਪੱਲੇ ਚੱਕ ਕੇ ਇਸ ਤਰ੍ਹਾਂ ਕਟਿੰਗ ਕਰ ਦੋਗੇ। ਆ ਲਓ ਜੀ, ਠੀਕ ਹੈ ਜੀ। ਇਸੇ ਤਰ੍ਹਾਂ ਘੇਰਾ ਉਤਾਰ ਦੇਣਾ। ਉਸ ਤੋਂ ਬਾਅਦ ਪਹਿਲੇ ਦੋ ਪੱਲੇ ਉਠਾਓਗੇ, ਪਹਿਲੇ ਦੋ ਪੱਲੇ ਉਠਾਉਣ ਤੋਂ ਬਾਅਦ ਉਹਦੀ ਕਾਟ ਪਾਉਂਗੇ ਇਸ ਤਰ੍ਹਾਂ। ਇਹ ਫਰੰਟ ਤੇ ਹੈ ਜੀ, ਪਹਿਲੇ ਦੋ ਪੱਲਿਆਂ ਦਾ ਮਤਲਬ ਫਰੰਟ ਦੇ ਪੱਲੇ ਚੱਕੋਗੇ, ਕਿਉਂਕਿ ਆਪਣੇ ਅਲੱਗ-ਅਲੱਗ ਵਿਛਾਏ ਹੁੰਦੇ ਆ ਨਾ, ਮੈਂ ਤੁਹਾਨੂੰ ਦੱਸਤਾ ਬਹੁਤ ਵਾਰ ਇਹ ਚੀਜ਼। ਹੁਣ ਇੱਥੇ ਕਟਿੰਗ ਕਰ ਦੋਗੇ, ਕੱਟ ਲਗਾ ਦੋਗੇ। ਦੂਸਰੇ ਪਾਸੇ ਪਲੇਟਾਂ ਦੇ ਜਦੋਂ ਮਾਰਕਿੰਗ ਕਰੋਗੇ ਈਜੀ ਹੋ ਜਾਂਦਾ। ਛੋਟਾ ਜਿਹਾ ਕੱਟ ਲਾਇਓ ਜੀ, ਸਿਲਾਈ ਵੇਲੇ ਨਾ ਆਪਾਂ ਨੂੰ ਔਖਾ ਹੋਵੇ, ਹੈ ਨਾ। ਹੁਣ ਐਂਚੀ ਟੇਪ ਦੀ ਨੋਕ ਨਾ ਕਹੋਗੇ, ਕੈਂਚੀ ਦੀ ਨੋਕ ਨਾ ਕਹੋਗੇ, ਜਿਸ ਤਰ੍ਹਾਂ ਤੁਹਾਨੂੰ ਚੰਗਾ ਲੱਗਦਾ ਉਸ ਤਰ੍ਹਾਂ ਮਾਰਕਿੰਗ ਪਹੁੰਚਦੀ ਕਰ ਦਿਓ ਦੂਸਰੇ ਪਾਸੇ ਇਸ ਤਰ੍ਹਾਂ।
ਠੀਕ ਹੈ ਜੀ। ਆਪਣੀ ਵੀਡੀਓ ਨੂੰ ਲਾਈਕ ਕਮੈਂਟ ਕਰਨਾ ਨਾ ਭੁੱਲਿਆ ਕਰੋ, ਠੀਕ ਹੈ ਜੀ। ਪਲੀਜ਼ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਵੀਡੀਓ ਸ਼ੇਅਰ ਜ਼ਰੂਰ ਕਰ ਦਿਆ ਕਰੋ, ਠੀਕ ਹੈ ਜੀ। ਇਸੇ ਤਰ੍ਹਾਂ ਆਪਾਂ ਹਰ ਰੋਜ਼ ਤੁਹਾਨੂੰ ਨਵੀਆਂ ਨਵੀਆਂ ਵੀਡੀਓ ਦਿੰਦੇ ਰਹਿੰਦੇ ਹਾਂ। ਇੱਕ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਆਪਣੀਆਂ ਵੀਡੀਓ ਕਿਸ ਤਰ੍ਹਾਂ ਲੱਗਦੀਆਂ, ਠੀਕ ਹੈ ਜੀ, ਜਾਂ ਆਪਾਂ ਕਿਸ ਤਰ੍ਹਾਂ ਦੀਆਂ ਵੀਡੀਓ ਅੱਗੇ ਤੁਹਾਨੂੰ ਦੇ ਅੱਗੇ, ਠੀਕ ਹੈ ਜੀ। ਹੁਣ ਇਸ ਤੇ ਹੋ ਗਏ ਜੀ। ਹੁਣ ਬੈਕ ਦੇ ਪੱਲੇ ਦੀ ਇਕੱਠੀ ਮਾਰਕਿੰਗ ਹੋ ਜਾਣੀ ਹੈ ਵੀਰੇ ਇਹਨਾਂ ਦੀ, ਕਿਉਂਕਿ ਇਹ ਆਪਾਂ ਮਾਰਜਨ ਨਹੀਂ ਰੱਖਿਆ ਜਿਹੜਾ ਇੱਕ ਇੰਚ ਦਾ ਆਪਾਂ ਰੱਖਦੇ ਹੁੰਦੇ ਆ ਸੂਟ 'ਚ ਬੈਕ ਦੇ ਪੱਲੇ 'ਚ, ਠੀਕ ਹੈ। ਇਹ ਹੋ ਗਿਆ, ਇਹ ਬੈਕ ਦੇ ਹੋ ਗਿਆ, ਫਰੰਟ ਦੇ ਹੋ ਗਿਆ। ਉਹਨੂੰ ਮਾਰਕਿੰਗ ਨੂੰ ਡਾਰਕ ਹੀ ਡਾਰਕ ਕਰ ਲਿਓ ਕਿਉਂਕਿ ਕੱਟ ਲਗਾਇਆ ਹੋਇਆ ਆਪਾਂ ਇਸ ਤਰ੍ਹਾਂ, ਇਹ ਇਸ ਤਰ੍ਹਾਂ, ਠੀਕ ਹੈ ਜੀ। ਆ ਲਓ ਜੀ, ਆਪਣੀ ਕਟਿੰਗ ਹੋ ਗਈ। ਹੁਣ ਆਪਾਂ ਬੈਕ ਦੇ ਪੱਲੇ ਦੀ ਗਲੇ ਦੀ ਕਟਾਈ ਪਾ ਦਿੰਨੇ ਹਾਂ। ਇਹਨਾਂ ਦਾ ਬੈਕ ਦਾ ਗਲਾ ਹੈਗਾ ਜੀ ਬੈਕ ਦਾ ਗਲਾ ਇਹਨਾਂ ਦਾ ਸਾਢੇ ਕੁ ਚਾਰ ਪੰਜ ਇੰਚ ਸੀਗਾ ਜੀ, ਤੇ ਆਪਾਂ ਕਟਿੰਗ ਕਰ ਲੈਂਦੇ ਹਾਂ, ਕੋਈ ਗੱਲ ਨਹੀਂ। ਲੰਬਾਈ ਇਹਨਾਂ ਦੀ ਹੈਗੀ ਆ ਸਾਢੇ ਪੰਜ ਤੇ ਕਟਿੰਗ ਕਰ ਦਿੰਦੇ। ਪੰਜ ਕੁ ਇੰਚ ਗਲਾ ਤਿਆਰ ਹੈ ਜੀ, ਅੱਧੇ ਇੰਚ ਮੋਟ ਕੰਧੇ ਦੀ ਸਿਲਾਈ ਚ ਆਊਗਾ। ਇਸ ਤਰ੍ਹਾਂ ਕਟਿੰਗ ਕਰਿਓ ਜੀ। ਇੱਕ ਨਾ ਮੈਨੂੰ ਪੁੱਛਿਆ ਕਿਸੇ ਨੇ ਕਮੈਂਟ 'ਚ, ਕਹਿੰਦੇ ਵੀ ਜੋ ਗਲੇ ਦੀ ਨਾ ਚੜਾਈ ਜ਼ਿਆਦਾ ਹੋ ਜਾਂਦੀ ਉਹ ਕੀ ਕਾਰਨ ਹੁੰਦਾ? ਉਹ ਭੈਣੇ ਉਹੀ ਕਾਰਨ ਹੁੰਦਾ, ਜਦੋਂ ਆਪਾਂ ਇੱਥੋਂ ਚੜਾਈ ਤਿੰਨ, ਢਾਈ, ਪੌਣੇ ਤਿੰਨ ਹੈ ਨਾ ਕੱਟਤੀ ਤਾਂ ਸਿਲਾਈ ਵੀ ਲੱਗਣੀ ਆ, ਸੀਨ ਲੱਗ ਕੇ ਉਹ ਚਾਰ ਸਾਢੇ ਤਿੰਨ ਇੰਚ 'ਤੇ ਜਾ ਵੜਦੀ ਹੈ, ਗਲੇ ਦੀ ਚੜਾਈ ਵੱਧ ਜਾਂਦੀ ਹੈ। ਉਸ ਤਰ੍ਹਾਂ ਕੰਧਾ ਵੀ ਡਿੱਗੂਗਾ ਆਪਣਾ, ਠੀਕ ਹੈ ਜੀ। ਜੇ ਆਪਾਂ ਕੰ ਇਸ ਤਰ੍ਹਾਂ ਮੋਢੇ ਦੀ ਆਹ ਵੱਧ ਰੱਖਣੀ ਆ, ਫਿਰ ਆਪਾਂ ਨੂੰ ਕੰਧਾ ਇੱਥੋਂ ਘੱਟ ਕਰਨਾ ਪੈਂਦਾ। ਉਹ ਹਰੇਕ ਹਰੇਕ ਕਲਾਈ ਦਾ ਮਾਰਜਨ ਹੁੰਦਾ ਹੈਗਾ, ਉਹ ਆਪਾਂ ਕਿਸੇ ਦਿਨ ਫਿਰ ਤੁਹਾਨੂੰ ਵੀਡੀਓ ਦੇਵਾਂਗੇ, ਠੀਕ ਹੈ ਜੀ। ਹਾਂ ਲਓ ਜੀ, ਆਪਾਂ ਇਹਦੀ ਕਮੀਜ਼ ਦੀ ਕਟਿੰਗ ਕਰ ਦਿੱਤੀ ਦੋਨਾਂ ਪੱਲਿਆਂ ਦੀ, ਠੀਕ ਹੈ ਜੀ। ਅਤੇ ਆਪਾਂ ਹੁਣ ਕਿਸੇ ਹੋਰ ਵੀਡੀਓ ਨਾਲ ਫਿਰ ਤੁਹਾਨੂੰ ਮਿਲਾਂਗੇ, ਠੀਕ ਹੈ ਜੀ। ਅੱਜ ਵਾਲੀ ਵੀਡੀਓ ਦੇ ਵਿੱਚ ਇੰਨਾ ਹੀ। ਲਾਈਕ ਕਮੈਂਟ ਕਰਨਾ ਨਾ ਭੁੱਲਿਆ ਕਰੋ, ਠੀਕ ਹੈ ਜੀ। ਪਲੀਜ਼ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਠੀਕ ਹੈ ਜੀ। ਧੰਨਵਾਦ।